ਚਾਚਾ ਸਤਿ ਸ੍ਰੀ ਅਕਾਲ। ਕੀ ਹਾਲ ਨੇ ਚਾਚਾ?
ਬਹੁਤ ਵਧੀਆ।
ਮੈਂ ਤਾਂ ਬੰਨਲਾ ਡਰਦੀ ਆ।
ਹੂੰ
ਹੋਰ ਵੋਟ ਪਾਇਆ ਆ?
ਵੋਟ ਤਾਂ ਪਾਇਆ ਨਹੀਂ।
ਹਾਂ, ਕਿਹਨੂੰ ਪਾਤੀ ਫਿਰ, ਕਿਹੜਾ ਜਿਤਾਉਣਾ?
ਹੂੰ ਜਿਤਾਉਣਾ ਤਾਂ ਯਾਰ, ਜਿੱਤਣਾ ਜਿਤਾਉਣਾ ਤਾਂ ਚੱਲ ਸਭ ਨੇ ਹੀ ਆ।
ਹੂੰ, ਪਰਮਾਤਮਾ ਤੇ
ਆਪਾਂ ਜਾਣੀ ਆਪਾਂ ਨੇ ਆਪਣਾ ਫਰਜ਼ ਨਿਭਾਤਾ, ਵੋਟ ਪਾ।
ਪਾਤੀ ਵੋਟ, ਚੱਲ ਵਧੀਆ।
ਹੂੰ ਆ ਦੇਖ
ਹੋਰ
ਤੂੰ।
ਮੈਂ ਵੀ ਪਾਇਆ ਚਾਚਾ।
ਹਾਂ, ਵਧੀਆ ਕਰਿਆ ਪਾਤੀ ਜਾਣੀ।
ਹੂੰ, ਪਾਤੀ ਪਾਤੀ ਪਾਤੀ।
ਹੋਰ ਠੀਕ ਨੇ ਸਾਰੇ?
ਵਧੀਆ ਵਧੀਆ, ਸਭ ਠੀਕ ਠਾਕ, ਤੂੰ ਦੱਸ ਹੋਰ?
ਹੂੰ ਮੈਂ ਵੀ ਠੀਕ ਹਾਂ। ਬਸ ਜਾਣੀ ਗੱਲ ਆ ਵੀ ਮੈਂ ਤਾਂ ਜਾਣੀ ਇੱਕ ਗੱਲ ਕਹਿਣਾ ਸੀਗਾ
ਹੂੰ
ਬਈ ਵੋਟਾਂ ਪਾਓ,
ਹੂੰ
ਸਾਰੇ ਖੜ੍ਹੇ ਨੇ,
ਹੂੰ
ਠੀਕ ਨਹੀਂ ਗੱਲ?
ਹੂੰ ਹੂੰ
ਜਿੱਤਣ ਲਈ ਖੜ੍ਹੇ ਨੇ ਸਾਰੇ। ਜਿੱਥੇ ਮਨ ਮੰਨਦਾ ਉੱਥੇ ਪਾ ਦਿਓ।
ਹੂੰ
ਜਿਹਦੇ ਨਾਲ ਤੁਹਾਡੀ ਪਿੰਡ 'ਚ ਲਿਹਾਜ਼ ਆ, ਉਹਦੇ ਨਾਲ ਲਿਹਾਜ਼ ਪਗਾਓ।
ਹੂੰ ਹੂੰ।
ਵੋਟ ਆਪਦੀ ਮਰਜ਼ੀ ਨਾਲ ਪਾਓ।
ਬਿਲਕੁਲ ਬਿਲਕੁਲ।
ਹੂੰ
ਸਾਰੇ ਬੰਦਿਆਂ ਨਾਲ ਮੂੰਹ ਮਲਾਜਾ ਰੱਖੋ, ਕੋਈ ਕਿਤੇ ਕੰਮ ਆਉਂਦਾ, ਕੋਈ ਕਿਤੇ ਕੰਮ ਆਉਂਦਾ।
ਹਾਂ ਹਾਂ, ਵੋਟ ਪਾਓ ਜਿਹੜਾ ਬੰਦਾ ਕੰਮ ਕਰਦਾ।
ਹਾਂ, ਕੰਮ ਨੂੰ ਵੋਟ ਪਾਓ।
ਹਾਂ, ਕੰਮ ਵਾਲਿਆਂ ਨੂੰ, ਕੰਮ ਵਾਲੇ ਬੰਦੇ ਨੂੰ ਵੋਟ ਪਾਓ, ਕੰਮ ਵਾਲੀ ਪਾਰਟੀ ਨੂੰ ਵੀ ਪਾ ਦਿਓ।
ਹਾਂ, ਦਾਰੂ 'ਤੇ ਕੋਈ ਨਸ਼ੇ 'ਤੇ ਵੋਟ ਨਾ ਪਾਓ, ਕੰਮ 'ਤੇ ਵੋਟ ਪਾਓ।
ਨਾ ਨਾ ਨਾ। ਹੂੰ ਯਾਰ ਭਾਈਚਾਰਕ ਸਾਂਝ ਬਣੀ ਰਹਿੰਦੀ ਆ, ਫੇਰ ਨਹੀਂ ਵਰਤਣਾ ਇੱਕ ਦੂਜੇ ਨਾਲ।
ਬਿਲਕੁਲ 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 ਬਿਲਕੁਲ।
ਹੂੰ ਪਿੰਡ 'ਚ ਰਹਿਣਾ ਯਾਰ।
ਸੰਦ ਵਰਤਦੇ ਹਾਂ, ਸੰਦਾਂ ਤੋਂ ਯਾਦ ਆ ਗਿਆ, ਮੈਂ ਤਾਂ ਤਵੀਆਂ ਪੁੱਛਣ ਆਇਆ ਸੀ।
ਫੇਰ ਤੂੰ ਪਹਿਲਾਂ ਹੀ ਕਹਿ ਦਿੰਦਾ ਮੈਂ ਤਵੀਆਂ ਨੂੰ ਆਇਆ।
ਮਾਂ ਚਾਚੇ ਦਾ ਮਾੜਾ ਜਿਹਾ ਸਵਾਦ ਲੈ ਲਈਏ, ਕਿੱਥੇ ਕੁ ਬੋਲਦਾ ਚਾਚਾ।
ਅੱਛਾ, ਜਾਣੀ ਵੋਟਾਂ 'ਤੇ ਨਜ਼ਾਰਾ ਲੈਣਾ ਸੀ।
ਹੂੰ,
ਹੂੰ ਤਵੀਆਂ ਤਾਂ ਲੈ ਜਾ, ਤਵੀਆਂ ਦੀ ਤਾਂ ਨਹੀਂ ਗੱਲ।
ਇਹੀ ਗੱਲ ਆ ਨਾ, ਹੁਣ ਮੈਂ ਤੇਰੇ ਤੋਂ ਚੀਜ਼ ਮੰਗਣ ਆਇਆ, ਮਾੜੀ ਜਿਹੀ ਵੋਟ ਪਿੱਛੇ ਤੇਰੇ ਨਾਲ ਵਿਗਾੜ ਲਵਾਂ। ਇਹ ਚੀਜ਼ ਬਣਾ ਕੇ ਰੱਖੋ।
ਹਾਂ, ਜਾਣੀ ਯਾਰ ਵੋਟਾਂ ਪਿੱਛੇ ਨਾ ਜ਼ਿੱਦ ਨਾ ਪਾਓ, ਇਹ ਤਾਂ ਆਈ ਜਾਣੀਆਂ ਨੇ ਜਾਈ ਜਾਣੀਆਂ ਨੇ ਤਾਂ ਯਾਰ।
ਵਾਹ ਵਾਹ, ਜਾਈ ਜਾਣੀ ਆ, ਸਵਾਦ ਨਾ ਲਵੋ ਕਿ ਨਹੀਂ ਚਾਚਾ?
ਹਾਂ, ਦੇਖੋ ਗੱਲ ਐ, ਪਿੰਡ ਦੇ ਵਿੱਚ ਬੰਦਾ ਉਹ ਚੁਣੋ ਜਿਹੜਾ ਪਿੰਡ ਦਾ ਭਲਾ ਕਰੇ।
ਹੂੰ, ਬਿਲਕੁਲ।
ਠੀਕ ਨਹੀਂ ਗੱਲ? ਗੌਰਮੈਂਟ ਦੇ ਪੈਸੇ 'ਤੇ ਸਭ ਦਾ ਹੱਕ ਹੈ।
ਅਹ
ਉਹ ਪਿੰਡ 'ਚ ਬੰਦਾ ਪੈਸੇ ਉਹੀ ਲਿਆ ਸਕਦਾ ਜਿਹਦਾ ਭਾਈ ਗੌਰਮੈਂਟ 'ਚ ਹੱਥ, ਦੂਆ ਬੰਦਾ ਨਹੀਂ ਲਿਆ ਸਕਦਾ।
ਹੱਥ ਪੈਂਦਾ ਗੱਲ। ਮੈਂ ਤਾਂ ਕਹਿੰਦਾ ਇਹ ਸਿਸਟਮ ਐਂ ਚੱਲਣਾ ਚਾਹੀਦਾ ਵੀ ਜਿਹਦੀ ਉੱਪਰ ਗੌਰਮੈਂਟ ਆ ਉਹਦਾ ਹੀ ਸਰਪੰਚ, ਸਹਿਮਤੀ ਨਾਲ।
ਹਾਂ,
ਜਿਹੜੀ ਸਭ ਤੋਂ ਬੜੀ ਗੱਲ ਆ, ਜਿਹੜੇ ਅੱਜ ਦੇ ਟਾਈਮ ਦੀ ਪੜ੍ਹੇ ਲਿਖੇ ਵਾਲੀ ਗੱਲ ਆ।
ਪੜ੍ਹੇ ਲਿਖਿਆਂ ਦੀ ਮਹਾਰਾਜ ਚੰਡੀਗੜ੍ਹ 'ਚ ਗੱਲ ਸੁਣ ਮੇਰੀ, ਚੰਡੀਗੜ੍ਹ 'ਚ ਐਮ ਪੀ ਉਹ ਜਿੱਤਦਾ ਜਿਹਦੀ ਦਿੱਲੀ 'ਚ ਸਰਕਾਰ ਹੁੰਦੀ ਹੈ।
ਹੂੰ ਹੂੰ, ਬਿਲਕੁਲ।
ਹੁਣ ਤੱਕ ਦਾ ਰਿਕਾਰਡ ਆ ਉੱਥੇ ਦਾ।
ਜਿਹਦੀ ਗੌਰਮੈਂਟ ਆ ਉਹਦਾ ਹੀ ਸਹਿਮਤੀ ਨਾਲ ਸਰਪੰਚ ਬਣਾਓ, ਠੋਕ ਕੇ ਕੰਮ ਕਰੂ ਅਗਲਾ।
ਹੂੰ ਯਾਰ ਉੱਥੇ ਤਾਂ ਹੀ ਅਗਲਾ ਕਹਿੰਦਾ ਵੀ ਚੰਡੀਗੜ੍ਹ ਜਾਣਾ ਯਾਰ, ਚੰਡੀਗੜ੍ਹ ਰਹਿਣ ਲੱਗ ਗਿਆ, ਚੰਡੀਗੜ੍ਹ ਪੜ੍ਹੇ ਲਿਖਿਆਂ ਦਾ ਸ਼ਹਿਰ ਹੈ।
ਹੂੰ। ਅਹ
ਜਾਣੀ ਹੁਣ ਆਪਣੇ ਵੀ ਬਾਈ ਫਰਕ ਆ ਬਹੁਤ ਪਿੰਡਾਂ 'ਚ, ਜਾਣੀ ਹੈਗੀ ਅਨਪੜ੍ਹਤਾ ਜੇ ਥੋੜ੍ਹੀ ਜਿਹੀ, ਹੋ ਜਾਣੀ ਆ ਦੂਰ, ਗਾਹਾਂ ਗਾਹਾਂ ਹੋ ਜਾਣੀ ਆ ਦੂਰ, ਅਗਲੀਆਂ ਵੋਟਾਂ ਤੱਕ ਤੂੰ ਦੇਖ ਲਈ ਬਹੁਤ ਘੱਟ ਜਾਣਾ ਕੰਮ ਨੇ।
ਫਰਕ। ਹੂੰ। ਆਹ। ਹੂੰ। ਚੱਲ ਹੋਰ ਚਾਚਾ ਠੀਕ ਠਾਕ? ਕਰ ਤੂੰ ਕੰਮ, ਤਵੀਆਂ ਲੈ ਕੇ ਜਾਊਂ ਮੈਂ ਸ਼ਾਮ ਨੂੰ।
ਹਾਂ ਵਧੀਆ ਵਧੀਆ, ਬਸ ਕੰਮ ਕੋਈ ਨਹੀਂ, ਲੈ ਜੀ।
ਠੀਕ ਆ, ਠੀਕ ਆ, ਓਕੇ।
ਲੈ ਜੀ।